ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸੱਠ ਫਾਰਮ ਟਰੈਕ tractor ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ, ਨਵੇਂ ਟਾਇਰ ਨੇ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਤੇ ਬਰੀਕੀ ਤਰੀਕੇ ਦੇ ਨਾਲ ਕੰਡੀਸ਼ਨ ਟਰੈਕਟਰ ਦੀ ਦਿਖਾਈ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਿੰਨ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇ ਗਿਆ। ਏਰੀਆ ਜੀ ਨਿਹਾਲ ਸਿੰਘ ਵਾਲਾ ਮੋਗਾ। ਚੁਰਾਸੀ ਦੋ ਸੌ ਬਹੱਤਰ ਬਾਨਵੇਂ ਇੱਕ ਸੌ ਚੌਂਤੀ ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਵੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਤੇ ਜਿਹੜੇ ਵੀਰ ਵਧੀਆ ਤੇ ਬਹੁਤ ਸੋਹਣੇ ਕਮੈਂਟ ਕਰਦੇ ਨੇ ਉਹਨਾਂ ਵੀਰਾਂ ਦੇ ਨਾਮ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਜੀ। T V S Jupiter Scooty ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ, ਇੰਸ਼ੋਰੈਂਸ ਦੋ ਹਜ਼ਾਰ ਛੱਬੀ ਤੱਕ, ਰੇਟ ਹੈ ਜੀ ਸੱਠ ਹਜ਼ਾਰ ਰੁਪਿਆ। ਏਰੀਆ ਲੁਧਿਆਣਾ, ਦੋ ਚਾਬੀਆਂ ਨੇ, ਫਸਟ ਓਨਰ ਹੈ। ਤਿਹੱਤਰ ਪੰਜ ਸੌ ਪੰਜਾਹ ਤਿਹੱਤਰ ਚਾਰ ਸੌ ਅੱਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ Scooty ਹੈ ਜਿਹੜੀ ਦੋ ਹਜ਼ਾਰ ਇੱਕੀ ਮਾਡਲ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਜੇਕਰ ਵੀਡੀਓ ਪਸੰਦ ਆਈ ਤਾਂ ਚਾਰ ਵਾਰੀ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਪਲਾਟ ਵਿਕਾਊ ਹੈ ਜੀ, ਝਬਾਲ ਰੋਡ ਅੰਮ੍ਰਿਤਸਰ, ਵੀਹ ਬਾਈ ਪੰਤਾਲੀ ਦਾ ਪਲਾਟ ਹੈ ਇਹ। ਰੇਟ ਹੈ ਜੀ ਛੇ ਲੱਖ ਰੁਪਏ ਡਿਮਾਂਡ, ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਮੇਨ ਰੋਡ ਤੋਂ ਥੋੜਾ ਜਿਹਾ ਪਿੱਛੇ, ਨੇੜੇ ਸਮਾਰਟ ਸਿਟੀ ਕਲੋਨੀ। ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜਾ ਵੀਹ ਬਾਈ ਪੰਤਾਲੀ ਦਾ ਛੇ ਲੱਖ ਰੁਪਏ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਹ ਨੰਬਰ ਤੇ ਡੀਲ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ। ਮੇਹਰ ਸੁਪਰ ਸੀਡਰ ਵਿਕਾਊ ਹੈ, ਕੰਡੀਸ਼ਨ ਨਵਿਆਂ ਵਰਗੀ ਹੈ, ਡਿਸਕਾਂ ਵਾਲਾ, ਨਾਲ ਰੋਟਾਵੇਟਰ, ਸਟੈਂਡ ਪਿੰਨਾ ਪਾ ਕੇ ਰੋਟਾਵੇਟਰ ਵੀ ਬਣ ਜਾਂਦਾ ਹੈ। ਰੇਟ ਇੱਕ ਲੱਖ ਤੀਹ ਹਜ਼ਾਰ, ਖੁੱਲਿਆ ਵੀ ਨਹੀਂ ਹਜੇ ਜੀ ਇੱਕ ਵਾਰੀ ਵੀ, ਜਮਾ ਨਵਾਂਗਾ। ਏਰੀਆ ਮੁਕੇਰੀਆਂ ਹੁਸ਼ਿਆਰਪੁਰ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਪਚਾਸੀ ਪੰਜ ਸੌ ਉਨਾਨਵੇਂ ਸਤਾਰਾਂ ਇੱਕ ਸੌ ਬਹੱਤਰ, ਪਚਾਸੀ ਪੰਜ ਸੌ ਉਨਾਨਵੇਂ ਸਤਾਰਾਂ ਇੱਕ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਦੁਕਾਨ ਬੰਦ ਕਰ ਰਹੇ ਨੇ ਜੀ ਇਹ ਵੀਰ। ਬਿਜਲੀ ਦਾ ਸਾਰਾ ਸਮਾਨ ਵਿਕਾਊ ਹੈ ਜੀ, ਨਾਲ ਲੱਕੜ ਦੇ ਖਾਨੇ ਵੀ ਵਿਕਾਊ ਨੇ। ਬਿਜਲੀ ਦਾ ਸਾਰਾ ਸਮਾਨ ਵੇਚ ਰਹੇ ਨੇ ਵੀਰ, ਦੁਕਾਨ ਬੰਦ ਕਰਨੀ ਹੈ ਜੀ। ਨਾਲ ਲੱਕੜ ਦੇ ਖਾਨੇ ਵੀ ਵਿਕਾਊ ਨੇ। ਏਰੀਆ ਜੀ ਪਿੰਡ ਅਰਾਈ ਮਾਜਰਾ ਸਮਾਣਾ। ਅਠਾਨਵੇਂ ਇੱਕ ਚੁਤਾਲੀ ਸਤਵੰਜਾ ਇੱਕ ਸੌ ਬਾਨਵੇਂ, ਅਠਾਨਵੇਂ ਇੱਕ ਸੌ ਚੁਤਾਲੀ ਸਤਵੰਜਾ ਇੱਕ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੁਕਾਨ ਦਾ ਜਿਹੜਾ ਸਾਰਾ ਸਮਾਨ ਹੈ ਫਿਟਿੰਗ ਵਾਲਾ, ਬਿਜਲੀ ਵਾਲਾ ਮਤਲਬ, ਤੁਸੀਂ ਖਰੀਦ ਸਕਦੇ ਹੋ ਤੇ ਨਾਲ ਲੱਕੜ ਦੇ ਖਾਨੇ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਖਰੀਦ ਸਕਦੇ ਹੋ।
Swaraj ਨੌਂ ਸੌ ਤਰੇਹਠ tractor ਵਿਕਾਊ ਆ। Swaraj ਨੌਂ ਸੌ ਤਰੇਹਠ tractor ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ, ਏਰੀਆ ਪਿੰਡ ਬੁੱਲੇ ਚੱਕ ਗੁਰਦਾਸਪੁਰ, ਬਹੁਤ ਹੀ ਘੱਟ ਚੱਲਿਆ ਹੋਇਆ ਜੀ, ਸਾਫ਼ ਕੰਡੀਸ਼ਨ ਦਾ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਡੀਲ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਛੇ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਸਤਾਨਵੇਂ ਸੱਤ ਸੌ ਚੁਰਾਨਵੇਂ ਸਤਾਰਾਂ ਤਿੰਨ ਸੌ ਗਿਆਰਾਂ, ਸਤਾਨਵੇਂ ਸੱਤ ਸੌ ਚੁਰਾਨਵੇਂ ਸਤਾਰਾਂ ਤਿੰਨ ਸੌ ਗਿਆਰਾਂ, ਇਸ ਨੰਬਰ ਤੇ ਫੋਨ ਕਰਕੇ Swaraj ਨੌਂ ਸੌ ਤਰੇਹਠ tractor ਨੂੰ ਛੇ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਪਹਿਲਣ ਝੋਟੀ ਵਿਕਾਊ ਹੈ ਜੀ, ਮਦਰ ਮਿਲਕ ਰਿਕਾਰਡ ਹੈ ਜੀ ਸਤਾਰਾਂ ਕਿਲੋ, ਪੂਰੀ ਸ਼ੌਕੀਨ ਝੋਟੀ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਪਰਿਵਾਰ ਸਾਰਾ ਵਿਦੇਸ਼ ਜਾ ਰਿਹਾ, ਇਸ ਕਰਕੇ ਵੇਚ ਰਹੇ ਨੇ ਤਾਂ ਕਿ ਮਗਰੋਂ ਕੋਈ ਸਾਂਭ ਸੰਭਾਲ ਦੇ ਲਈ ਹੈ ਨਹੀਂਗਾ। ਏਰੀਆ ਜੀ ਪਿੰਡ ਟੱਲ ਨੇੜੇ ਫਿਲੌਰ ਲੁਧਿਆਣਾ। ਇੱਕ ਲੱਖ ਪੱਚੀ ਹਜ਼ਾਰ ਰੇਟ ਰੱਖਿਆ ਗਿਆ ਜੀ। ਅਠੱਤਰ ਤਿੰਨ ਸੌ ਤਿਹੱਤਰ ਅੜਤਾਲੀ ਪੂਰਾ ਨੌ ਸੌ। Swaraj ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਲਾਸਟ ਮਾਡਲ ਹੈ ਜੀ, ਆਰ ਸੀ ਦੋ ਹਜ਼ਾਰ ਇੱਕੀ ਦੀ ਹੈ, ਪਹਿਲੇ ਨਾਂ ਹੈ, ਮੁਕਤਸਰ ਦਾ ਨੰਬਰ ਹੈ, ਸਾਢੇ ਛੇ ਲੱਖ ਰੁਪਏ ਡਿਮਾਂਡ ਹੈ ਜੀ, ਸਾਢੇ ਛੇ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਪਹਿਲੇ ਨਾਂ ਹੈ ਜੀ। ਅਠੱਤਰ ਅੱਠ ਸੌ ਸਤਾਸੀ ਉਣਹੱਤਰ ਚਾਰ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ Swaraj ਅੱਠ ਸੌ ਪਚਵੰਜਾ tractor ਦੋ ਹਜ਼ਾਰ ਵੀਹ ਮਾਡਲ ਲਾਸਟ ਸਾਢੇ ਛੇ ਲੱਖ ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਟਰਾਲੀ ਵਿਕਾਊ ਹੈ ਜੀ, ਜਾਲੀ ਵਾਲੇ ਬੈੱਡ ਟੋਪੀ ਸਮੇਤ ਵਿਕਾਊ ਹੈ, ਰੇਟ ਇੱਕ ਲੱਖ ਪਝੱਤਰ ਹਜ਼ਾਰ, ਏਰੀਆ ਪਿੰਡ ਕੋਟਲੀ ਕਲਾ ਮਾਨਸਾ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੀ ਟਰਾਲੀ ਹੈਗੀ। ਏਰੀਆ ਪਿੰਡ ਕੋਟਲੀ ਕਲਾ ਮਾਨਸਾ, ਨੰਬਰ ਵੀਰ ਦਾ ਤੁਸੀਂ ਨੋਟ ਕਰ ਸਕਦੇ ਹੋ ਚੁਰਾਨਵੇਂ ਇੱਕ ਸੌ ਚੁਹੱਤਰ ਸਤਵੰਜਾ ਸੱਤ ਸੌ ਨੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਇੱਕ ਲੱਖ ਪਝੱਤਰ ਹਜ਼ਾਰ ਰੁਪਏ 'ਚ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, WhatsApp, Facebook, Insta ਤੇ ਤੁਸੀਂ ਜਿੱਥੇ ਮਰਜ਼ੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਸ਼ੇਅਰ ਜ਼ਰੂਰ ਕਰ ਦਿਓ ਜੀ। ਸੱਤਰ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਦਸ ਸਮਰਸੀਬਲ ਮੋਟਰਾਂ ਨੇ, ਨੱਬੇ ਪਰਸੈਂਟ ਝੋਨਾ ਹੁੰਦਾ, ਬਾਕੀ ਨਰਮਾ। ਇੱਕ ਸੌ ਦਸ ਫੁੱਟ ਵਾਲਾ ਸੜਕ ਦਾ ਫਰੰਟ ਹੈ, ਦੋ ਦੋ ਕਿੱਲਿਆਂ ਦਾ ਫਰੰਟ ਹੈ ਜੀ, ਦੋ ਦੋ ਕਿੱਲਿਆਂ ਦਾ ਫਰੰਟ ਹੈ ਜੀ, ਇੱਕ ਸੌ ਦਸ ਫੁੱਟ ਵਾਲੀ ਸੜਕ ਦਾ। ਨੱਬੇ ਪਰਸੈਂਟ ਝੋਨਾ ਹੁੰਦਾ, ਬਾਕੀ ਨਰਮ ਹੈ ਜੀ। ਸੱਤਰ ਕਿੱਲੇ ਜ਼ਮੀਨ ਹੈ ਜੀ, ਵਿੱਚ ਦਸ ਸਮਰਸੀਬਲ ਮੋਟਰਾਂ ਲੱਗੀਆਂ ਹੋਈਆਂ ਨੇ, ਪੈਂਹਠ ਹਜ਼ਾਰ ਨੂੰ ਠੇਕੇ ਤੇ ਲੱਗਦਾ ਜੀ। ਤੇ ਰੇਟ ਦੀ ਗੱਲ ਕਰੀਏ ਅਠੱਤੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਏਰੀਆ ਮੰਡੀ ਡੱਬ ਵਾਲੀ ਸਿਰਸਾ ਹਰਿਆਣਾ।
ਬਿਆਸੀ ਦੋ ਇੱਕ ਅੱਠ ਛਿਹੱਤਰ ਨੌਂ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਸੱਤਰ ਕਿੱਲੇ ਜ਼ਮੀਨ ਅਠੱਤੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਨੱਬੇ ਪਰਸੈਂਟ ਝੋਨਾ ਹੁੰਦਾ ਜੀ ਤੇ ਬਾਕੀ ਨਰਮਾ ਹੁੰਦਾ। ਪੈਂਹਠ ਹਜ਼ਾਰ ਨੂੰ ਠੇਕੇ ਦੇ ਲੱਗਦਾ ਬਣ ਕਿੱਲੇ ਦੇ ਹਿਸਾਬ ਨਾਲ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ, ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਜੇਕਰ ਤੁਸੀਂ ਵੀ ਘਰ ਬੈਠੇ ਆਸਾਨੀ ਦੇ ਨਾਲ ਕੋਠੀਆਂ, ਘਰਾਂ, ਜ਼ਮੀਨ, ਪਲਾਟਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਖੇਤੀਬਾੜੀ ਵਾਲੇ ਸੰਦਾਂ ਦੀ, ਤਾਂ WhatsApp number ਤੁਸੀਂ ਨੋਟ ਕਰ ਲਓ, ਵੀਡੀਓ ਦੇ ਥੱਲੇ ਪੀਲੇ ਅੱਖਰਾਂ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕੀ ਹੈ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਭੇਜਣਾ ਲਾਜ਼ਮੀ ਹੈ ਜੀ। ਕਈ ਵਾਰੀ ਵੀਰ ਏਰੀਆ, ਰੇਟ, ਮਾਡਲ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਚੈੱਕ ਕਰਕੇ ਹੀ ਭੇਜਿਆ ਕਰੋ ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਵਿਕ ਸਕੇ। ਅਸੀਂ ਤੁਹਾਡੇ ਲਈ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਹਾਂ ਤਾਂ ਇੱਕ ਲਾਈਕ ਤੇ ਸ਼ੇਅਰ ਤਾਂ ਜ਼ਰੂਰ ਬਣਦਾ ਜੀ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਜਿਹੜੇ ਵਧੀਆ ਕਮੈਂਟ ਕਰਦੇ ਨੇ ਵੀਰ ਚੰਦ ਸਿੰਘ, ਅਮਨ ਧੌਂਸੀ, ਹਰਪ੍ਰੀਤ ਸਿੰਘ, ਬੀ ਐਸ ਲਹਿਰਾ, ਗੁਰਮਨ ਸਿੱਧੂ, ਲਾਵ ਹੀਰਾ ਗਿੱਲ ਸਾਹਿਬ, ਏਕਮ ਸੰਧੂ, ਜੇ ਐਸ ਮਹਿਰਾ। ਸੋ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦਾ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਸ਼ੇਅਰ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਜੀ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।